ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ, ਕਿਸਾਨ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਮੋਦੀ ਸਰਕਾਰ ਮਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਾਰਪੋਰੇਟ ਘਰਾਣੇ ਮਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਅੱਜ ਦੇ ਪ੍ਰੋਗਰਾਮ ਬਾਰੇ ਦੱਸੋ, ਅੱਜ ਕਿੱਥੇ ਜਾ ਰਹੇ ਤੁਸੀਂ?
ਅੱਜ ਜੀ ਅਸੀਂ ਡੱਲੇਵਾਲ ਸਾਹਿਬ ਨੇ ਮਰਨ ਵਰਤ ਰੱਖਿਆ ਜੀ, ਕਿਉਂਕਿ ਜਿਹੜੀਆਂ ਕਿਸਾਨੀ ਮੰਗਾਂ ਖਾਤਰ ਹੀ ਪਹਿਲਾਂ ਅੰਦੋਲਨ ਚੱਲਦਾ ਸੀ, ਸਰਕਾਰ ਦੇ ਨਾ ਮੰਨਣ ਕਰਕੇ ਉਹਨਾਂ ਨੇ ਉਹ ਮਰਨ ਵਰਤ ਤੇ ਬੈਠੇ ਆ। ਉਹਦਾ ਸਰਕਾਰਾਂ ਨੂੰ ਇਹ ਸੰਵੇਦਨਸ਼ੀਲ ਹੋਣਾ ਚਾਹੀਦਾ ਕਿ ਕਿਸਾਨੀ ਆ ਜਿਹੜੀ ਦੇਸ਼ ਦਾ ਜਿਹੜਾ ਢਿੱਡ ਭਰਦੀ ਆ। ਇੱਕ ਸਮਾਂ ਇਦਾਂ ਦਾ ਸੀਗਾ ਜਦੋਂ ਬਾਹਰੋਂ ਅਨਾਜ ਲਿਆ ਕੇ ਮੰਗਾ ਕੇ ਇੱਥੇ ਲੋਕਾਂ ਨੂੰ ਜਿਹੜੀ ਕਣਕ ਇੱਥੇ ਵੰਡੀ ਜਾਂਦੀ ਸੀ। ਦੇਸ਼ ਦੇ ਕਿਸਾਨਾਂ ਨੇ ਮਿਹਨਤ ਕੀਤੀ, ਦੇਸ਼ ਨੂੰ ਆਤਮ ਨਿਰਭਰ ਕੀਤਾ, ਪਰ ਅੱਜ ਸਰਕਾਰਾਂ ਜਿਹੜੀਆਂ ਉਹ ਇਸ ਪੰਜਾਬ ਤੋਂ, ਹਰਿਆਣੇ ਤੋਂ ਜਾਂ ਜਿਹੜੇ ਕਿਸਾਨ ਆ ਜਿਹੜੇ ਇੱਥੇ ਖੇਤੀ ਕਰਦੇ ਆ, ਉਹਨਾਂ ਨੂੰ ਛੱਡ ਕੇ ਕਾਰਪੋਰੇਟ ਘਰਾਣਿਆਂ ਨੂੰ ਸਾਰਾ ਕੁਝ ਸੰਭਾਲਣ ਨੂੰ ਫਿਰਦੀ ਆ ਤੇ ਇਹਨਾਂ ਤੋਂ ਬੇਮੁਖ ਹੋਈ ਫਿਰਦੀ ਆ। ਤੇ ਜਿਹਦੇ ਲਈ ਪਿੱਛੇ ਲੰਮਾ ਸੰਘਰਸ਼ 13 ਮਹੀਨੇ ਦਿੱਲੀ 'ਚ ਚੱਲਿਆ, 750 ਕਿਸਾਨ ਸ਼ਹੀਦ ਹੋ ਗਿਆ। ਹੁਣ ਫਿਰ ਦਿੱਲੀ ਦੇ ਬਾਰਡਰਾਂ ਦੇ ਉੱਤੇ, ਖਨੌਰੀ ਤੇ ਸ਼ੰਭੂ ਬਾਰਡਰ ਦੇ ਉੱਤੇ ਅੰਦੋਲਨ ਚੱਲ ਰਿਹਾ ਤੇ ਇਹਦੇ ਵਿੱਚ ਵੀ ਸੈਂਕੜੇ ਜਿਹੜੇ ਕਿਸਾਨ ਆ ਜਿਹੜੇ ਜ਼ਖਮੀ ਹੋਏ ਆ ਪੁਲਿਸ ਦੀਆਂ ਗੋਲੀਆਂ ਨਾਲ, ਤੇ ਨਾਲ ਇੱਕ ਦੋ ਕਿਸਾਨਾਂ ਦੀ ਜਿਹੜੀ ਦੋ ਤਿੰਨ ਕਿਸਾਨਾਂ ਦੀ ਮੌਤ ਹੋ ਚੁੱਕੀ ਆ। ਸੋ ਇਹ ਜਿਹੜਾ ਇੱਕ ਮਸਲਾ ਖੜਾ, ਦੇਸ਼ ਭਰ ਦੇ ਕਿਸਾਨਾਂ ਨੂੰ ਇਹ ਸੋਚਣਾ ਚਾਹੀਦਾ ਕਿ ਅਸੀਂ ਇਹੋ ਜਿਹੀਆਂ ਪਾਰਟੀਆਂ ਨੂੰ ਜਿਹੜੀਆਂ ਵੋਟਾਂ ਪਾ ਕੇ ਕਾਮਯਾਬ ਕਰ ਲੈਂਦੇ ਹਾਂ, ਗੱਦੀ ਤੇ ਬਿਠਾ ਦਿੰਦੇ ਹਾਂ, ਜਿਹੜੇ ਕਿਸਾਨਾਂ ਲਈ ਘਾਤਕ ਆ। ਮਤਲਬ ਦਿੱਲੀ ਦੇ ਵਿੱਚ ਕਿਸਾਨਾਂ ਦੇ ਜਾਣ ਦੇ ਉੱਤੇ ਮਨਾਹੀ ਆ, ਕਿਉਂਕਿ ਇਹ ਮੋਦੀ ਸਰਕਾਰ ਨੇ ਐਮਰਜੈਂਸੀ ਲਾ ਰੱਖੀ ਆ, ਕਿਸਾਨਾਂ ਲਈ ਐਮਰਜੈਂਸੀ ਲਾਈ ਆ ਕਿ ਕਿਸਾਨ ਜਿਹੜੇ ਆ ਉਹ ਦਿੱਲੀ ਅੰਦਰ ਨਾ ਜਾ ਸਕਣ। ਪਹਿਲਾਂ ਕਹਿੰਦੇ ਸੀਗੇ ਵੀ ਟਰੈਕਟਰ ਟਰਾਲੀਆਂ ਨਾਲ ਲੈ ਕੇ ਜਾਣ, ਇਹਨਾਂ ਵਿੱਚ ਇਹ ਹਥਿਆਰ ਲੈ ਕੇ ਜਾਂਦੇ ਆ ਤੇ ਮਤਲਬ ਝੂਠੇ ਸਾਰੇ ਦੋਸ਼ ਸੀਗੇ। ਹੁਣ ਜਦੋਂ ਕਿਸਾਨਾਂ ਨੇ ਕਹਿਤਾ ਕਿ ਅਸੀਂ ਪੈਦਲ ਜਾਵਾਂਗੇ, ਖਾਲੀ ਹੱਥ ਜਾਵਾਂਗੇ, ਫਿਰ ਵੀ ਜਿਹੜੀ ਸਰਕਾਰ ਆ ਉਹ ਲੰਘਣ ਨਹੀਂ ਦੇ ਰਹੀ। ਇਹ ਸਰਕਾਰ ਦਾ ਜਿਹੜਾ ਥੋਥ ਆ ਉਹ ਨੰਗਾ ਹੋ ਰਿਹਾ ਤੇ ਜਿਹੜੇ ਝੂਠੇ ਇਦਾਂ ਦੀਆਂ ਜਿਹੜੀਆਂ ਗੁੰਮਰਾਹਕੁੰਨ ਜਿਹੜਾ ਪ੍ਰਚਾਰ ਕੀਤਾ ਜਾ ਰਿਹਾ ਕਿਸਾਨਾਂ ਬਾਰੇ ਕਿ ਕਿਸਾਨ ਜਿਹੜੇ ਆ ਹਥਿਆਰ ਲੈ ਕੇ ਜਾਂਦੇ ਆ, ਉਹ ਫਲਾਣੀ ਚੀਜ਼ ਲੈ ਕੇ ਜਾਂਦੇ ਆ, ਕਿਉਂਕਿ ਕਿਸਾਨ ਜਿਹੜੇ ਹੈਗੇ ਉਹਨਾਂ ਨੇ ਇਹੋ ਜਿਹਾ ਕਿਉਂ ਆਪਣੇ ਅੰਦੋਲਨ ਲਈ ਜਾ ਰਹੇ ਆ।
ਲੰਗਰ ਦਾ ਸਮਾਨ ਲੈ ਕੇ ਜਾ ਰਹੇ ਆ। ਇਹੋ ਜਿਹੀਆਂ ਜਿਹੜੀਆਂ ਗੱਲਾਂ ਕੀਤੀਆਂ ਜਾ ਰਹੀਆਂ ਸੀ, ਉਹ ਸਾਰੇ ਦੇ ਵਿੱਚ ਸਰਕਾਰ ਬੇਪਰਦ ਹੋਈ ਆ, ਬਿਲਕੁਲ ਲੋਕਾਂ ਦੇ ਵਿੱਚ ਨੰਗੀ ਹੋਈ ਆ, ਸੰਸਾਰ ਦੇ ਲੋਕਾਂ ਵਿੱਚ ਨੰਗੀ ਹੋਈ ਆ ਕਿ ਭਾਰਤ ਦੇ ਵਿੱਚ ਕੋਈ ਆਜ਼ਾਦੀ ਨਹੀਂ, ਉੱਥੇ ਦੇ ਕਿਸਾਨਾਂ ਨੂੰ ਕੋਈ ਆਜ਼ਾਦੀ ਨਹੀਂ। ਤੇ ਨਾਲ ਉੱਥੇ ਜਿਹੜਾ ਹੈਗਾ ਉਹਨਾਂ ਦੇ ਉੱਤੇ ਬੈਨ ਲਾਇਆ, ਉਹਨਾਂ ਨੂੰ ਸ਼ੰਭੂ ਦੇ ਬਾਰਡਰ ਦੇ ਉੱਤੇ ਡੱਕੀ ਬੈਠੇ ਆ। ਜਦੋਂ ਇਹ ਇੱਥੇ ਮੋਰਚਾ ਚੱਲ ਰਿਹਾ, ਉਸੇ ਵਕਤ ਇੰਗਲੈਂਡ ਦੇ ਵਿੱਚ ਵੀ ਇੱਕ ਮੋਰਚਾ ਚੱਲ ਰਿਹਾ ਕਿਸਾਨਾਂ ਦਾ। ਉੱਥੇ ਉਹ ਜਿਹੜੇ ਡਿਵੈਲਪ ਕੰਟਰੀ ਆ, ਉਹਨਾਂ ਦੇ ਵਿੱਚ ਟਰੈਕਟਰ ਮਾਰਚ ਕਰ ਰਹੇ ਕਿਸਾਨ ਬੜੇ ਬੜੇ ਟਰੈਕਟਰ ਲੈ ਕੇ, ਪਰ ਇੱਥੇ ਪਾਬੰਦੀਆਂ ਲਾਈਆਂ ਜਾ ਰਹੀਆਂ। ਇਹੀ ਗੱਲ ਆ ਕਿ ਇੱਥੇ ਇਹ ਕਿਹਾ ਜਾ ਸਕਦਾ ਵੀ ਇੱਥੇ ਆਜ਼ਾਦੀ ਨਹੀਂ ਕਿਸਾਨਾਂ ਨੂੰ। ਇਹ ਜਿਹੜਾ ਸਮਝੌਤਾ ਹੋਇਆ ਸੀ ਇਹ ਸਰਕਾਰ ਦੇ ਨਾਲ, ਉਹੀ ਜਿਹੜਾ ਉਹ ਅੰਗਰੇਜ਼ਾਂ ਨਾਲ ਸਮਝੌਤਾ ਹੋਇਆ ਸੀ, ਇੱਥੇ 1947 'ਚ ਆਜ਼ਾਦੀ ਨਹੀਂ ਮਿਲੀ। ਜੇ ਆਜ਼ਾਦੀ ਹੋਵੇ ਤੇ ਕਿਸਾਨਾਂ ਨੂੰ ਆਪਣਾ ਜਿਹੜਾ ਰੋਸ ਪ੍ਰਦਰਸ਼ਨ ਕਰਨ ਦੀ ਆਜ਼ਾਦੀ ਹੋਣੀ ਚਾਹੀਦੀ ਆ, ਉਹਨਾਂ ਦੀਆਂ ਮੰਗਾਂ ਮੰਨੀਆਂ ਜਾਣੀਆਂ ਚਾਹੀਦੀਆਂ। ਸੋ ਅਸੀਂ ਇਹੀ ਕਹਾਂਗੇ ਕਿ ਇਕਜੁੱਟ ਹੋ ਕੇ ਇੱਥੇ ਲੜਿਆ ਜਾਵੇ ਤੇ ਇਹੀ ਜਿਹੀ ਜਿਹੜੀ ਫਾਸ਼ਿਸਟ ਸਰਕਾਰ ਆ, ਇਹਨੂੰ ਜਿਹੜਾ ਗੱਦੀਆਂ ਲਾਹਿਆ ਜਾਵੇ। ਇਹ ਇੱਕੋ ਇੱਕ ਤਰੀਕਾ ਕਿ ਇਕੱਠੇ ਹੋ ਕੇ ਸੰਘਰਸ਼ ਕਰਨਾ, ਇਹੀ ਇਹਦਾ ਜਿਹੜਾ ਸਮੇਂ ਦੀ ਲੋੜ ਆ, ਇਹੀ ਇਹਦਾ ਹੱਲ ਆ।